ਬਈ ਕਪੂਰਥਲੇ ਵਾਲਿਆਂ ਨੇ ਬਹੁਤ ਵਧੀਆ ਗੋਲ ਕੀਤਾ। ਏਦਾਂ ਮੈਚ ਚੱਲਣਾ ਚਾਹੀਦਾ। ਤੇ ਨਾਲ ਹੀ ਇਸ ਤੋਂ ਬਾਅਦ ਜਿਹੜਾ ਕਾਲਾ ਸੰਘਿਆ ਤੇ ਨਸੀਲਪੁਰ ਦਾ ਵੀ ਮੈਚ ਬਹੁਤ ਸ਼ਾਨਦਾਰ ਖੇਡਿਆ ਜਾਣਾ ਹੈ ਤੇ ਕੱਲ ਨੂੰ ਵੀ ਸੰਗਤ ਨੇ ਪਹੁੰਚਣਾ ਹੈ।
ਵਾਹਿਗੁਰੂ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਮੰਗਲ ਸਿੰਘ ਹੈ ਜੀ।
ਸਰ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਆਪਣੇ ਖੇੜਾ ਤੋਂ।
ਨਹੀਂ, ਕਿਹੜੀ ਸਟੇਟ ਤੋਂ ਐਨ ਆਰ I ਹੋ ਨਾ?
ਅਸੀਂ ਜਰਮਨ ਤੇ ਰਹਿੰਦੇ ਨੇ।
ਠੀਕ ਹੈ।
ਹਾਂਜੀ।
ਅੱਜ ਤੋਂ ਇਹ ਖੇੜਾ ਦੋਨਾਂ ਵਿੱਚ ਫੁੱਟਬਾਲ ਮੈਚ ਸੀ, ਕਬੱਡੀ ਦੇ ਛੋਟੇ ਬੱਚੇ ਕਰਾਏ ਗਏ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਫੁੱਟਬਾਲ ਮੈਚ ਮੁਕਾਬਲਾ ਚੱਲ ਰਿਹਾ ਤੇ ਬੱਚਿਆਂ ਦੇ ਸ਼ੋਅ ਮੈਚ ਵੀ ਕਰਾਏ ਸੀਗੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬੱਚਿਆਂ ਦੇ ਛੋਟੇ ਅੱਜ ਮੈਚ ਚੱਲੇ ਆ, ਅੱਜ ਸ਼ੁਰੂ ਹੋ ਗਿਆ ਤੇ ਛੋਟੇ ਤੀਹ ਕਿਲੋ ਵਾਲੇ ਹੁੰਦੇ ਹੋਏ ਆ ਬੱਚਿਆਂ ਦੇ ਮੈਚ, ਦੌੜਾਂ ਵੀ ਹੋਈਆਂ ਤੇ ਫੁੱਟਬਾਲਾਂ ਦੇ ਚੱਲਦੇ ਆ ਮੈਚ। ਤੇ ਕੱਲ੍ਹ ਨੂੰ ਥੋੜ੍ਹੀਆਂ ਵੱਡੀਆਂ ਟੀਮਾਂ ਆਉਣਗੀਆਂ, ਪੰਜਾਹ ਕਿਲੋ ਪਝੱਤਰ ਕਿਲੋ ਵਾਲੀਆਂ ਖੇਡਣਗੀਆਂ ਤੇ ਇਸੇ ਤਰ੍ਹਾਂ ਚੱਲਦਾ ਰਹਿਣਾ। ਤੇ ਫੁੱਟਬਾਲਾਂ ਦਾ ਵੀ ਕੱਲ੍ਹ ਨੂੰ ਵਾਲੀਬਾਲ ਵੀ ਚੱਲਣਗੇ।
ਗ੍ਰਾਮ ਪੰਚਾਇਤ ਅਤੇ ਐਨ ਆਰ ਆਈ ਵੀਰਾਂ ਦਾ ਕਿੰਨਾ ਕੁ ਸਹਿਯੋਗ ਹੈ?
ਹਾਂ, ਇਹ ਸਾਰਾ ਇਹਦਾ ਪ੍ਰੋਗਰਾਮ ਜਿਹੜਾ ਜੀ ਗ੍ਰਾਮ ਪੰਚਾਇਤ ਖੇੜਾ ਦਾ ਨਾਂ ਯੂਥ ਕਲੱਬ ਜਿਹੜਾ ਉਹ ਤੇ ਐਨ ਆਰ ਆਈ ਵੀਰ ਜਿਹੜੇ ਸਾਰਿਆਂ ਨੇ ਸਹਿਯੋਗ ਨਾਲ ਸਾਂਝਾ ਕਰਿਆ, ਸਾਰਿਆਂ ਪ੍ਰੇਮ ਪਿਆਰ ਨਾਲ ਸਾਰਾ ਰਲ ਮਿਲ ਕੇ ਕਰਾ ਰਹੇ ਨੇ ਤੇ ਬਹੁਤ ਵਧੀਆ ਗੱਲ ਆ। ਇੱਦਾਂ ਪ੍ਰੇਮ ਪਿਆਰ ਬਣਿਆ ਰਹੇ ਭਰਾਵਾਂ ਵਿੱਚ ਤੇ ਬੱਚਿਆਂ ਨੂੰ ਚੰਗੇ ਪਾਸੇ ਲਾਈ ਰੱਖਣ, ਬੱਚੇ ਮਾੜਿਆਂ ਕੰਮਾਂ ਤੋਂ ਬਚ ਕੇ, ਨਸ਼ਿਆਂ ਤੋਂ ਬਚ ਕੇ ਆਪਣੇ ਚੰਗੇ ਭਵਿੱਖ ਲਈ ਤੁਰਨ ਤੇ ਚੰਗੀ ਸੋਚ ਮਿਲੇ ਨਿਆਣਿਆਂ ਨੂੰ ਤੇ ਅਗਾਂਹ ਚੰਗੀ ਤਰੱਕੀਆਂ ਕਰਨ। ਇਹ ਆ ਬਾਕੀ।
ਜੀ ਭਾਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਕੁਲਵੀਰ ਸਿੰਘ ਹੈ ਜੀ।
ਸਭ ਤੋਂ ਪਹਿਲਾਂ ਤਾਂ ਸਰ ਤੁਹਾਨੂੰ ਆਹ ਖੇੜਾ ਦੋਨਾ ਵਿੱਚ ਜਿਹੜੇ ਮੈਚ ਹੋ ਰਹੇ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਇਹਨਾਂ ਦੀਆਂ, ਕੀ ਕਹਿਣਾ ਚਾਹੁੰਦੇ ਹੋ?
ਧੰਨਵਾਦ ਜੀ। ਇਹ ਸਾਡਾ ਜਿਹੜਾ ਪਿੰਡ ਖੇੜਾ ਦੋਨਾ ਦਾ ਉਣੰਜਵਾਂ ਖੇਡ ਮੇਲਾ ਅਸੀਂ ਕਰਵਾ ਰਹੇ ਹਾਂ ਇਸ ਵਾਰ। ਚਾਰ, ਪੰਜ, ਛੇ, ਸੱਤ ਤਰੀਕ ਤੱਕ ਇਹ ਚੱਲੂਗਾ ਤੇ ਇਹਦੇ ਵਿੱਚ ਬੜੀਆਂ ਵਧੀਆ ਟੀਮਾਂ ਜਿਹੜੀਆਂ ਬੁਲਾਈਆਂ ਗਈਆਂ ਬੱਚਿਆਂ ਨੂੰ ਉਤਸ਼ਾਹਿਤ ਕਰਨ ਵਾਸਤੇ। ਤੀਹ ਕਿੱਲੋ, ਪੰਜਾਹ ਕਿੱਲੋ ਤੇ ਪਝੱਤਰ ਕਿੱਲੋ ਭਾਰ ਵਰਗ ਦੀਆਂ ਕਬੱਡੀ ਦੇ ਮੈਚ ਜਿਹੜੇ ਆ ਉਹ ਹੋਣਗੇ। ਫੁੱਟਬਾਲ ਦੇ ਓਪਨ ਜਿਹੜੇ ਆ ਮੈਚ ਚੱਲ ਰਹੇ ਆ, ਕਲੱਬਾਂ ਦੇ ਚੱਲ ਰਹੇ ਆ, ਤੇ ਇਸ ਤੋਂ ਇਲਾਵਾ ਕਬੱਡੀ ਜਿਹੜੀ ਆ ਉਹਦੇ ਚਾਰ ਨਾਮਵਰ ਕਲੱਬਾਂ ਮਾਝਾ, ਮਾਲਵਾ, ਦੁਆਬਾ ਤੇ ਪੁਆਧ ਜਿਹੜੇ ਸੱਤ ਤਰੀਕ ਨੂੰ ਉਹਨਾਂ ਦੇ ਜਿਹੜੇ ਆ ਉਹ ਫਾਈਨਲ ਕਰਵਾਏ ਜਾਣਗੇ। ਤੇ ਨਾਲ ਹੀ ਪੰਜਾਹ ਸਾਲਾ ਬਜ਼ੁਰਗਾਂ ਦੀ ਇੱਕ ਜਿਹੜੀ ਆ ਕਬੱਡੀ ਦਾ ਸ਼ੋਅ ਮੈਚ ਕਰਾਇਆ ਜਾਣਾ, ਲੜਕੀਆਂ ਦਾ ਜਿਹੜਾ ਕਬੱਡੀ ਦਾ ਸ਼ੋਅ ਮੈਚ ਕਰਵਾਇਆ ਜਾਊਗਾ ਇੱਕ। ਤੇ ਇਹਦੇ ਨਾਲ ਜਿਹੜੇ ਸਾਡੇ ਪੰਦਰਾਂ ਸਾਲਾਂ ਦੇ ਜਿਹੜੇ ਬੱਚੇ ਆ ਉਹਨਾਂ ਦੇ ਸੌ ਮੀਟਰ, ਦੋ ਸੌ ਮੀਟਰ ਦੀ ਜਿਹੜੀ ਆ ਦੌੜਾਂ ਦਾ ਜਿਹੜਾ ਉਹ ਕੀਤਾ ਗਿਆ।
ਤੇ ਨਾਲ ਹੀ ਸਾਡੀ ਪੇਂਡੂ ਖੇਡ ਸੀਗੀ ਪੁਰਾਣੀ ਜਿਹੜੀ ਚੱਲਦੀ ਰੱਸਾ ਕੱਸੀ, ਉਹਦੇ ਮੁਕਾਬਲੇ ਵੀ ਇਸ ਵਾਰ ਅਸੀਂ ਲੈ ਕੇ ਆਏ ਹਾਂ ਤਾਂ ਕਿ ਜਿਹੜਾ ਸਾਡਾ ਪੁਰਾਣਾ ਮਾਹੌਲ ਦੁਬਾਰਾ ਜਿਹੜਾ ਉਹ ਸਿਰਜਿਆ ਜਾ ਸਕੇ, ਤੇ ਉਹਦੇ ਵੀ ਰੱਸਾ ਕੱਸੀ ਦੇ ਵੀ ਮੁਕਾਬਲੇ ਕਰਵਾਏ ਜਾ ਰਹੇ ਇਸ ਵਾਰ।
ਸਰ, ਜਿੱਦਾਂ ਕਿ ਸੱਤ ਤਰੀਕ ਨੂੰ ਫਾਈਨਲ ਆ, ਉਹਦੇ ਵਿੱਚ ਕੀ ਕੀ ਕਿਹੜੀ ਕਿਹੜੀ ਟੀਮਾਂ ਜਿਹੜੀਆਂ ਭਾਗ ਲੈਣਗੀਆਂ ਤੇ ਨਾਮ ਕੀ ਕੀ ਰੱਖੇ ਗਏ ਉਹਦੇ ਵਿੱਚ?
ਚਾਰ ਕਲੱਬਾਂ ਹੈ ਜੀ, ਮਾਝਾ, ਮਾਲਵਾ, ਦੁਆਬਾ ਤੇ ਪੁਆਧ। ਤੇ ਫਸਟ ਵਾਸਤੇ ਜਿਹੜਾ ਹੈ ਢਾਈ ਲੱਖ ਆ ਤੇ ਸੈਕੰਡ ਲਈ ਦੋ ਲੱਖ। ਇਸ ਤੋਂ ਇਲਾਵਾ ਜਿਹੜਾ ਬੈਸਟ ਰੇਡਰ ਤੇ ਬੈਸਟ ਸਟਾਪਰ ਆ, ਉਹਨਾਂ ਨੂੰ ਬੁਲਟ ਮੋਟਰਸਾਈਕਲ ਜਿਹੜੇ ਆ ਉਹ ਦਿੱਤੇ ਜਾਣ।
ਤੁਹਾਡਾ ਨਾਮ ਕੀ ਹੈ ਭਾਜੀ?
ਮੇਰਾ ਨਾਮ ਹੈਗਾ ਤੀਰਥ ਸਿੰਘ।
ਸਰ ਹਾਂਜੀ ਸਰ, ਤੁਹਾਡੇ ਪਿੰਡ ਖੇੜਾ ਦੋਨਾ ਵਿਖੇ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਤੇ ਵਾ ਫੁੱਟਬਾਲ ਟੂਰਨਾਮੈਂਟ, ਤੇ ਤੇ ਤੁਹਾਡੀ ਕੀ ਜ਼ਿੰਮੇਵਾਰੀ ਹੈ ਇੱਥੇ?
ਜ਼ਿੰਮੇਵਾਰੀ ਇਹੀ ਆ ਵੀ ਹਰ ਸਾਲ ਨਿਭਾਈ ਦੀ ਆ। ਮੁੰਡੇ ਛੋਟੇ ਸਾਡੇ ਵੀਰ ਜਿੰਨੇ ਆ ਪਲੇ ਪਲੇਅਰ ਆ, ਸਾਰਿਆਂ ਨੂੰ ਜਿਹੜੀ ਵੀ ਚੀਜ਼ ਸਹੂਲਤ ਚਾਹੀਦੀ ਆ ਜਾਂ ਕਿੱਦਾਂ ਆ, ਉਹ ਦੇਖ ਰੇਖ ਕਰੀ।
ਹਾਂਜੀ।
ਜਾਣੀ ਕਿ ਉਣੰਜਵਾਂ ਟੂਰਨਾਮੈਂਟ ਆ। ਸਾਨੂੰ ਹੋ ਗਏ ਜ਼ਿੰਮੇਵਾਰੀਆਂ ਇੱਦਾਂ ਕਰਦੀਆਂ ਨੂੰ ਛੇ ਤੋਂ ਸੱਤ ਸਾਲ। ਵਧੀਆ ਆ, ਮੈਚ ਬਹੁਤ ਸੋਹਣੇ ਹੁੰਦੇ ਹਰ ਸਾਲ।
ਹਾਂਜੀ।
ਪਿਛਲੇ ਸਾਲ ਵੀ ਬਹੁਤ ਸੋਹਣੇ ਮੈਚ ਹੋਏ ਸੀਗੇ। ਅਤੇ
ਇਹ ਕਿੰਨੇ ਦਿਨ ਦੇ ਆ ਸਰ ਇੱਥੇ ਮੈਚ?
ਇਹ ਚਾਰ ਦਿਨ ਦੇ ਮੈਚ ਆ ਵੀਰ।
ਹਾਂਜੀ।
ਅਤੇ ਕੱਲ੍ਹ ਨੂੰ ਕੁਛ ਕਬੱਡੀ ਦੇ ਆ ਜਾਂ ਛੋਟੇ ਬੱਚਿਆਂ ਦੇ ਵੀ ਮੈਚ ਸਾਰੇ ਕਰਾਏ ਗਏ ਆ। ਚਾਰ ਦਿਨ ਇਸ ਲਈ ਰੱਖੇ ਆ ਕਿ ਛੋਟੇ ਬੱਚਿਆਂ ਨੂੰ ਪਹਿਲ ਦਿੱਤੀ ਜਾਵੇ, ਆਉਣ ਵਾਲਾ ਪਲੇਅਰ ਆ, ਸਾਰੇ ਮੁੰਡੇ ਨਵੇਂ ਉੱਠਣ।
ਅੱਛਾ। ਹਾਂਜੀ।
ਪਰ ਉੱਦਾਂ ਚਲੋ ਪਿੰਡਾਂ ਦੇ ਪਿੰਡ ਖਾਲੀ ਹੋਏ ਆ ਤੇ ਪਰ ਫਿਰ ਵੀ ਕੁਛ ਚਾਹਵਾਨ ਹੈਗੇ ਮੁੰਡੇ ਜਿਹੜੇ ਗੇਮ ਕਰਨ ਦੇ ਹੱਕ 'ਚ ਆ, ਖੁਸ਼ ਆ। ਜੇ ਧਰਤੀ ਨਾਲ ਜੁੜੇ ਰਹਿਣਗੇ, ਗਰਾਊਂਡ ਨਾਲ ਜੁੜੇ ਰਹਿਣਗੇ, ਉਹ ਬੱਚੇ ਨਸ਼ਿਆਂ ਤੋਂ ਬਚ ਜਾਣਗੇ। ਬਹੁਤ ਸੋਹਣੀ ਗੱਲ ਆ ਵੀ ਇੱਦਾਂ ਦੇ ਉਪਰੇ ਉਪਰਾਲੇ ਛੋਟੇ ਛੋਟੇ ਪਿੰਡਾਂ 'ਚ ਸਾਰੇ ਹੁੰਦੇ ਆ, ਟੂਰਨਾਮੈਂਟ ਰੱਖਦੇ ਆ, ਬੱਚਿਆਂ ਨੂੰ ਉਤਸ਼ਾਹ ਹੁੰਦਾ ਆ। ਇਹ ਚੀਜ਼ ਹੀ ਆ ਜੀ, ਹੋਰ ਤਾਂ ਚਲੋ ਵਧੀਆ ਜ਼ਿੰਮੇਵਾਰੀ ਚਲੋ ਸਾਰੇ ਹੀ ਕਰਦੇ ਆ, ਸਾਰੇ ਭਰਾ ਨਾਲ ਆ, ਕਮੇਟੀ ਨਾਲ ਆ। ਸਾਡੇ ਵੀ ਹੁਣ ਐਨ ਆਰ ਆਈ ਆ ਸਾਰੇ, ਐਨ ਆਰ ਆਈ ਬਹੁਤ ਆਏ ਹੋਏ ਆ ਟੂਰਨਾਮੈਂਟ ਦਾ ਕਰਕੇ। ਅਤੇ ਚਲੋ ਮਾਲਕ ਮਿਹਰ ਕਰੇ, ਸੋਹਣਾ ਟੂਰਨਾਮੈਂਟ ਹੋ ਜਾਣਾ ਆ।
ਠੀਕ ਹੈ ਜੀ। ਕਿੰਨਵਾਂ ਟੂਰਨਾਮੈਂਟ ਹੈ?
ਇਹ ਉਣੰਜਵਾਂ ਟੂਰਨਾਮੈਂਟ ਆ ਜੀ। ਪਹਿਲਾਂ ਜਿੱਦਾਂ ਸਾਡੇ ਤੋਂ ਸੀਨੀਅਰ ਕਰਾਉਂਦੇ ਹੁੰਦੇ ਸੀਗੇ।